ਪਿਆਰੇ ਦਰਸ਼ਕੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ। ਮੇਰੀ ਅੱਜ ਦੀ ਕਹਾਣੀ ਆ ਸਖੀ ਸਹੇਲੀ। ਨੀਤੂ ਦੀ ਸੱਸ ਨੇ ਨੀਤੂ ਨੂੰ ਕਿਹਾ ਕਿ ਕੱਲ੍ਹ ਨੂੰ ਮੇਰੀ ਬਹੁਤ ਪਿਆਰੀ ਸਹੇਲੀ ਆ ਰਹੀ ਹੈ, ਤੁਸੀਂ ਕਿਤੇ ਜਾਣਾ ਨਹੀਂ, ਰਸੋਈ ਵਿੱਚ ਮੇਰਾ ਸਾਥ ਦੇਣਾ ਹੈ, ਮੇਰੇ ਨਾਲ ਕੰਮ ਕਰਾਉਣਾ ਹੈ। ਨੀਤੂ ਨੇ ਸਵੇਰੇ ਉੱਠ ਕੇ ਵੇਖਿਆ, ਮੰਮੀ ਮੇਰੇ ਤੋਂ ਪਹਿਲਾਂ ਹੀ ਰਸੋਈ ਵਿੱਚ ਕੰਮ ਕਰ ਰਹੇ ਹਨ। ਜਦ ਉਸ ਨੇ ਰਸੋਈ ਵਿੱਚ ਜਾ ਕੇ ਵੇਖਿਆ ਤਾਂ ਮੰਮੀ ਬਹੁਤ ਕੁਝ ਬਣਾ ਚੁੱਕੇ ਸਨ। ਨੀਤੂ ਸੋਚ ਰਹੀ ਸੀ ਕਿ ਮੰਮੀ ਅੱਜ ਕਿੰਨੇ ਉਦਾਸ ਹੋਣਗੇ, ਕਿਉਂਕਿ ਉਸ ਦਾ ਭਰਾ ਵਿਦੇਸ਼ ਕਿਸੇ ਕੰਪਨੀ ਦੇ ਕੰਮ ਗਿਆ ਹੋਇਆ ਸੀ ਅਤੇ ਪਾਪਾ ਦੁਨੀਆ 'ਤੇ ਹੈ ਨਹੀਂ ਸੀ। ਅਤੇ ਉਹ ਸੋਚ ਰਹੀ ਸੀ ਮੰਮੀ ਨੂੰ ਬਰਥਡੇ ਵਿਸ਼ ਕਰਨ ਵਾਲਾ ਕੋਈ ਨਹੀਂ ਹੈ ਅਤੇ ਮੰਮੀ ਕਿੰਨੇ ਉਦਾਸ ਹੋਣਗੇ ਕਿ ਮੈਂ ਵੀ ਅੱਜ ਵਿਸ਼ ਕਰਨ ਮੰਮੀ ਨੂੰ ਨਹੀਂ ਜਾ ਸਕਦੀ। ਇੰਨੇ ਨੂੰ ਬਾਹਰ ਘੰਟੀ ਵੱਜਦੀ ਹੈ। ਸੱਸ ਨੇ ਨੀਤੂ ਨੂੰ ਦਰਵਾਜ਼ਾ ਖੋਲ੍ਹਣ ਲਈ ਕਿਹਾ। ਨੀਤੂ ਨੇ ਜਦ ਦਰਵਾਜ਼ਾ ਖੋਲ੍ਹਿਆ ਤਾਂ ਫੁੱਲਾਂ ਦੇ ਗੁਲਦਸਤੇ ਦੇ ਪਿੱਛੇ ਆਪਣੀ ਮੰਮੀ ਦਾ ਚਿਹਰਾ ਦੇਖ ਕੇ ਨੀਤੂ ਬਹੁਤ ਹੈਰਾਨ ਅਤੇ ਖੁਸ਼ ਹੋਈ। ਮਾਂ ਨੂੰ ਘੁੱਟ ਕੇ ਜੱਫੀ ਪਾ ਲਈ ਅਤੇ ਮੰਮੀ ਨੂੰ ਬਾਂਹ ਫੜ ਕੇ ਅੰਦਰ ਲੈ ਗਈ ਅਤੇ ਬੋਲੀ, ਦੇਖੋ ਮੰਮੀ, ਕੌਣ ਆਇਆ ਹੈ। ਉਸ ਦੀ ਸੱਸ ਵੀ ਆਪਣੀ ਕੁੜਮਣੀ ਨੂੰ ਮਿਲ ਕੇ ਬਹੁਤ ਖੁਸ਼ ਹੋਈ। ਆਪਣੀ ਨੂੰਹ ਨੂੰ ਬੋਲੀ, ਨੀਤੂ, ਇਹ ਹੈ ਮੇਰੀ ਪਿਆਰੀ ਸਖੀ ਸਹੇਲੀ। ਅੱਜ ਆਪਾਂ ਖੂਬ ਮਜ਼ੇ ਕਰਾਂਗੇ, ਸ਼ਾਪਿੰਗ ਕਰਾਂਗੇ ਅਤੇ ਰਾਤ ਦਾ ਖਾਣਾ ਵੀ ਬਾਹਰ ਹੀ ਖਾਵਾਂਗੇ। ਨੀਤੂ ਬੋਲੀ, ਮੰਮੀ ਜੀ, ਇਹ ਤਾਂ ਤੁਹਾਡੇ ਕੁੜਮਣੀ ਲੱਗਦੇ ਹਨ। ਸੱਸ ਨੇ ਕਿਹਾ ਕਿ ਕੁੜਮਣੀ ਸਹੇਲੀ ਨਹੀਂ ਬਣ ਸਕਦੀ? ਇਹ ਤਾਂ ਮੇਰੀ ਪੱਕੀ ਸਹੇਲੀ ਹੈ, ਜਿਸ ਨੇ ਮੈਨੂੰ ਤੇਰੇ ਵਰਗੀ ਪਿਆਰੀ ਜਿਹੀ ਆਪਣੀ ਧੀ ਦਿੱਤੀ ਅਤੇ ਮੇਰੇ ਘਰ ਨੂੰ ਤੂੰ ਆ ਕੇ ਸਵਰਗ ਬਣਾਇਆ ਅਤੇ ਮੇਰੇ ਘਰ ਨੂੰ ਸਵਰਗ ਬਣਾਉਣ ਵਿੱਚ ਇਸ ਨੇ ਬਹੁਤ ਅਹਿਮ ਯੋਗਦਾਨ ਪਾਇਆ ਹੈ ਆਪਣੀ ਪਿਆਰੀ ਜਿਹੀ ਧੀ ਦੇ ਕੇ। ਮੇਰੀ ਸਭ ਤੋਂ ਪਿਆਰੀ ਅਤੇ ਸਖੀ ਸਹੇਲੀ ਇਹੋ ਹੀ ਹੈ। ਧੰਨਵਾਦ। ਕਹਾਣੀ ਕਿਸ ਤਰ੍ਹਾਂ ਲੱਗੀ, ਕਮੈਂਟ ਵਿੱਚ ਜ਼ਰੂਰ ਦੱਸਣਾ, ਸ਼ੇਅਰ ਜ਼ਰੂਰ ਕਰ ਦੇਣਾ ਅਤੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।